ਅਗਲਾ ਕਹਿੰਦਾ ਚਾਬੀ ਵੀ ਨਹੀਂ ਚੱਕੀ, ਸੈਲ ਮਾਰਦੇ ਆ ਕੱਲੀ ਬਸ।
ਉਹੀ ਸੁਖਵੀਰ।
ਨਹੀਂ, ਆਪਣੀ ਮਤਲਬ ਮਸ਼ੀਨ ਬੁੜਕਦੀ ਹੋਣੀ ਜਿਹਦੀ ਕਿਸ਼ਤੀ ਦੀ ਸੈਟਿੰਗ ਆ ਜਾਂ ਸਟਾਫ ਆਕਰਾਂ ਦੀ ਲਾ ਲਓ ਜਾਂ ਗਾਈਡ ਡਰਮ ਦੇ।
ਠੀਕ ਹੈ ਜੀ। ਹਾਂਜੀ, ਤੁਸੀਂ ਨਹੀਂ
ਐ ਜੀ ਫੀਲਡ 'ਚ ਜਾ ਕੇ ਪਤਾ ਚੱਲਦਾ ਜੀ।
ਪਤਾ ਚੱਲਦਾ
ਦੇਖੋ ਪਤਾ ਕੀ ਗੱਲ ਆ, ਹਰ ਇੱਕ।
ਐ ਜੀ ਆਪਾਂ ਉੱਥੇ ਗੱਲਾਂ ਮਾਰੀ ਜਾਈਏ।
ਕੋਈ ਦਾਣੇ ਦੀ ਸ਼ਿਕਾਇਤ।
ਜਮੀ ਕੋਈ ਦਿੱਕਤ ਹੀ ਨਹੀਂ ਜੀ ਕਿਸੇ ਚੀਜ਼ ਦੀ।
ਵੈਸੇ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ, ਜਿਵੇਂ ਤੁਸੀਂ ਮਸ਼ੀਨ ਆਪ ਚਲਾਉਂਦੇ ਰਹੇ ਹੋਵੋਗੇ,
ਬਹੁਤ ਵਧੀਆ ਚੱਲਦੀ ਹੈ ਜੀ।
ਕਦੇ ਚੋਕ ਚੂਕ?
ਨਾ ਜੀ ਨਾ, ਚੋਕ ਵਾਲਾ ਦਾ ਮਤਲਬ ਹੀ ਨਹੀਂ ਹੈਗਾ ਜੀ।
ਠੀਕ ਆ।
ਯੂਪੀ ਵੀ ਚੱਲੇ ਆਪਾਂ, ਯੂਪੀ ਤਿੰਨ ਸੌ ਕਿੱਲਾ ਵੱਢਿਆ ਜੀ।
ਅੱਛਾ, ਯੂਪੀ ਕਿੰਨਾ ਥਾਂ ਵੱਢਿਆ ਜੀ? ਅੱਛਾ, ਤਿੰਨ ਸੌ ਕਿੱਲਾ ਵੱਢਿਆ ਜੀ।
ਹਾਂ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਆਪਾਂ ਮਸ਼ੀਨਾਂ ਤਾਂ ਕੰਪਨੀਆਂ 'ਚ ਤਾਂ ਬਥੇਰੀਆਂ ਦਿਖਾਤੀਆਂ ਸੀ, ਚਾ ਨਿਕਲਦੀਆਂ ਮਸ਼ੀਨਾਂ ਹਨਾ, ਕੰਪਨੀਆਂ ਦੀਆਂ ਆਪਾਂ ਮਸ਼ਹੂਰੀਆਂ ਵੀ ਬਹੁਤ ਕਰਤੀਆਂ ਸੀ। ਪਰ ਗੱਲ ਇਹ ਹੁੰਦੀ ਆ ਵੀ ਮਸ਼ੀਨ ਖੱਤੇ 'ਚ ਚੱਲਦੀ ਵੀ ਆਪਾਂ ਆਪਣੇ ਨਾ ਸਾਰੇ ਦੋਸਤ ਮਿੱਤਰਾਂ ਨੂੰ ਦਿਖਾਈਏ ਵੀ ਖੱਤੇ 'ਚ ਆਹ ਮਸ਼ੀਨ ਚੱਲ ਰਹੀ ਆ ਹਨਾ। ਆਪਾਂ ਬਣਾਈ ਸੀ ਵੀਡੀਓ ਜਸਨਪ੍ਰੀਤ ਦੀ, ਕੌਲਸੇੜੀ ਪਿੰਡ ਮਿਸਤਰੀਆਂ ਨੇ ਮਸ਼ੀਨ ਬਣਾਈ ਸੀਗੀ, ਉਹ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਈ ਸੀ, ਲੈ ਕੇ ਆਉਂਦੇ ਨਵੀਂ ਹਨਾ। ਖੱਤੇ 'ਚ ਚੱਲਦੀ ਮਸ਼ੀਨ ਦਿਖਾਉਣਾ। ਹਾਡੀ ਦਾ ਸੀਜ਼ਨ ਹੁਣ ਪੂਰਾ ਜ਼ੋਰਾਂ ਤੇ ਚੱਲ ਰਿਹਾ ਹੈਗਾ, ਪਰ ਇਹ ਵੀ ਅਗਲਾ ਕਹਿੰਦਾ ਮਸ਼ੀਨਾਂ ਬਣਾ ਕੇ ਵੇਚਤੀਆਂ, ਪਤਾ ਨਹੀਂ ਮਿਸਤਰੀ ਮਗਰ ਆਉਂਦੇ ਨੇ ਕਿ ਨਾ ਆਉਂਦੇ ਨੇ। ਮਿਸਤਰੀਆਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਵੀ ਕਿੰਨੀਆਂ ਕੁ ਮਸ਼ੀਨਾਂ ਕੱਢਤੀਆਂ, ਕਿੰਨੀਆਂ ਕੁ ਚੱਲ ਰਹੀਆਂ ਨੇ, ਸਾਰੀਆਂ ਤੇ ਗੇੜਾ ਮਾਰਿਆ। ਤੇ ਬਾਕੀ ਮਸ਼ੀਨ ਮਾਲਕ ਨਾਲ ਵੀ ਆਪਾਂ ਗੱਲ ਕਰਾਂਗੇ ਵੀ ਯਾਰ, ਕਿਉਂਕਿ ਮਿਸਤਰੀ ਤਾਂ ਕਹਿ ਦਿੰਦੇ ਨੇ ਵੀ ਸਾਡੀ ਮਸ਼ੀਨ ਪੂਰੀ ਵਧੀਆ, ਪਰ ਆਪਾਂ ਮਾਲਕਾਂ ਨੂੰ ਵੀ ਪੁੱਛਾਂਗੇ ਵੀ ਕਿਵੇਂ ਚੱਲਦੀ ਆ ਮਸ਼ੀਨ ਹਨਾ। ਆਜੋ ਇਹਨੇ ਕਰਦੇ ਆਪਾਂ ਮਿਸਤਰੀ ਨਾਲ ਗੱਲ। ਬਾਕੀ ਬਾਕੀ ਮਸ਼ੀਨ ਚੱਲਦੀ ਆ, ਬਾਈ ਆਉਂਦਾ ਗਾ ਹਨਾ ਮਸ਼ੀਨ ਦਾ ਮਾਲਕ, ਉਹਦੇ ਨਾਲ ਆਪਾਂ ਕਰਦੇ ਆ ਗੱਲਬਾਤ ਪਹਿਲਾਂ। ਹਾਂਜੀ, ਕੀ ਹਾਲ ਆ ਮਿਸਤਰੀ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ? ਕੀ ਹਾਲ ਆ ਜਸਨ?
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ ਜੀ।
ਕੀ ਹਾਲ ਆ ਭਰਾ?
ਹਾਂਜੀ ਹਾਂਜੀ, ਬਹੁਤ ਵਧੀਆ।
ਹੋਰ ਠੀਕ ਹੋ? ਆਪਾਂ ਮੈਂ ਕਿਹਾ ਮਸ਼ੀਨਾਂ ਫੈਕਟਰੀਆਂ ਚੋਂ ਨਿਕਲਦੀਆਂ ਬਥੇਰੀਆਂ ਦਿਖਾਤੀਆਂ, ਠੀਕ ਆ। ਆਪਾਂ ਆਪਣੇ ਵਾਲੀ ਮਸ਼ੀਨ ਵੀ ਫੈਕਟਰੀ ਚੋਂ ਨਿਕਲਦੀ ਦਿਖਾਈ ਸੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਜਸਨ, ਹੁਣ ਤੂੰ ਮਸ਼ੀਨਾਂ ਕਿੰਨੀਆਂ ਕੱਢਤੀਆਂ ਐਤਕੀ ਆਪਾਂ?
ਇਹ ਕੀ ਦਸ ਮਸ਼ੀਨਾਂ ਭੇਜਤੀਆਂ ਜੀ।
ਦਸ ਮਸ਼ੀਨਾਂ, ਸਾਰੀਆਂ ਕੋਲੇ ਗੇੜਾ ਵੱਜ ਗਿਆ?
ਹਾਂਜੀ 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 ਹਾਂਜੀ।
ਠੀਕ, ਕਿਵੇਂ ਨੇ ਮਾਲਕ ਸਾਰੇ?
ਬਹੁਤ ਵਧੀਆ, ਸਾਰੇ ਸੰਤੁਸ਼ਟ ਨੇ ਜੀ ਪੂਰੇ ਜੀ।
ਬਹੁਤ ਖੁਸ਼ ਨੇ ਜੀ।
ਕੋਈ ਕਿਸੇ ਗੱਲੋਂ ਦਿੱਕਤ ਤਾਂ ਨਹੀਂ?
ਨਹੀਂ ਨਹੀਂ, ਕੋਈ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਨਾ ਜੀ।
ਅਸੀਂ ਪੁੱਛਾਂਗੇ ਇਹਨਾਂ ਮਸ਼ੀਨ ਮਾਲਕਾਂ ਨੂੰ ਵੀ ਵੀ ਕਿਤੇ ਐਵੇਂ ਇੱਥੇ ਖੜਾ ਤੂੰ ਕਹੀ ਜਾਂਦਾ ਹੋਵੇਂ ਵਧੀਆ ਚੱਲਦੀ ਆ, ਉਹ ਕਹਿਣ ਸਾਡਾ ਲਹੂ ਪੀਤਾ ਪਿਆ।
ਪੁੱਛੋ ਪੁੱਛੋ, ਕੋਈ ਚੱਕਰ ਨਹੀਂ ਗਾ ਜੀ। ਨਹੀਂ ਜੀ, ਨਹੀਂ ਨਹੀਂ ਨਹੀਂ, ਨਾ ਜੀ ਨਾ, ਪੁੱਛੋ ਪੁੱਛੋ, ਤੁਸੀਂ ਰਿਵਿਊ ਲਿਓ
ਹਾਂ
ਪੁੱਛੋ, ਖੜਾ ਕੇ ਪੁੱਛੋ ਜੀ।
ਜੀ, ਕੋਈ ਚੱਕਰ ਨਹੀਂ ਜੀ।
ਠੀਕ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕਿਵੇਂ ਆ ਤੇ ਕਿਵੇਂ ਚੱਲਦੀ ਆ ਨੇ, ਸਾਰੀਆਂ ਕੋਲੇ ਜਾਏ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਸਾਰਿਆਂ ਲਵੇ ਜਾਏ ਜੀ, ਬਾਕੀ ਜਿਹੜੀਆਂ ਰਹਿੰਦੀਆਂ ਉਹਨਾਂ ਲਵੇ ਅਸੀਂ ਜਾ ਰਹੇ ਹਾਂਗੇ ਜੀ।
ਠੀਕ ਆ,
ਸਾਰਿਆਂ ਲਵੇ, ਸਾਰਿਆਂ ਲਵੇ ਜਾ ਕੇ ਆਉਣਾ ਜੀ, ਜਿੱਥੇ ਜਿੱਥੇ ਵੀ ਚੱਲਦੀ ਹੈ ਜੀ।
ਸਾਰਿਆਂ ਕੋਲੇ। ਠੀਕ ਆ।
ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਦੂਰ ਕਰਾਂਗੇ ਜੀ।
ਤਕਰੀਬਨ ਤਾਂ ਮੈਨੂੰ ਲੱਗਦਾ ਆਈ ਨਹੀਂ ਕਿਸੇ
ਨਾ
ਹਾਂ ਜੀ ਹਾਂ,
ਨੂੰ।
ਜੀ, ਖੁਸ਼ੀ ਬਹੁਤ, ਕਿਰਪਾ ਮਾਲਕ ਦੀ।
ਕੋਈ ਵੀ ਨਹੀਂ ਆਈ ਜੀ।
ਠੀਕ ਆ,
ਅਸੀਂ ਖੁਸ਼ੀ ਤੌਰ ਤੇ ਆ ਰਹੇ ਹਾਂਗੇ, ਮਤਲਬ ਅੱਜ ਵੀ ਸਾਡਾ ਨਾ ਕੋਈ ਨਹੀਂ, ਅਸੀਂ ਸਾਡਾ ਮਨ ਕਰਿਆ ਵੀ ਅੱਜ ਸਾਰੇ ਲਵੇ
ਤੇ ਇਹਨਾਂ ਨੇ ਬੁਲਾਇਆ ਨਹੀਂ?
ਅਸੀਂ ਇਹਨਾਂ ਨੂੰ ਆਪ ਫੋਨ ਕਰਕੇ ਪੁੱਛਿਆ ਕਿ ਭਾਈ ਕਿੱਥੇ ਚੱਲਦੀ ਹੈ ਮਸ਼ੀਨ,
ਗੇੜਾ ਦੇ।
ਠੀਕ ਆ,
ਇਹ ਕਹਿੰਦੇ ਇੱਥੇ ਚੱਲਦੀ ਹੈ। ਸੀਗਾ ਅਸੀਂ ਭਾਈ ਆਉਣੇ ਹੈਗੇ।
ਕਸਟਮਰ ਦਾ ਸਾਨੂੰ ਕਿਸੇ ਦਾ ਫੋਨ ਨਹੀਂ ਆਇਆ ਵੀ ਐ ਸਾਨੂੰ ਕੋਈ ਦਿੱਕਤ ਆ।
ਠੀਕ ਆ,
ਯੂਪੀ ਵੀ ਲਾ ਕੇ ਆਏ ਨੇ ਜੀ, ਹਰਿਆਣੇ ਵੀ ਜਾ ਕੇ ਆਏ ਨੇਗੇ, ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਨਹੀਂ ਆਈ ਜੀ ਇਹਨਾਂ ਨੂੰ।
ਹਾਂਜੀ ਹਾਂ,
ਨਹੀਂ, ਮਸ਼ੀਨ ਇਹਨਾਂ ਦੀ ਤਾਂ ਚੱਲਦੀ ਵੀ ਦੱਸਦੀ ਆ ਵੀ
ਹਾਂਜੀ ਹਾਂਜੀ,
ਹਾਂਜੀ ਹਾਂ, ਹਾਂਜੀ ਹਾਂਜੀ ਨਾ ਪੂਰੇ
ਮਸ਼ੀਨ ਤੇ ਵੱਢ ਪਾਈ ਵੀ ਆ ਚੰਗੀ ਬੰਦਿਆਂ ਦੀ।
ਸਹੀ ਗੱਲ ਹੈ ਜੀ, ਸਹੀ ਗੱਲ,
ਪੰਜ ਸੌ ਕਿੱਲੇ ਤੋਂ ਪਲੱਸ ਕਰਕੇ ਆਏ ਨੇ ਜੀ ਇਹ।
ਠੀਕ ਆ, ਔਗਰ ਜੇ ਤੇ ਐ ਨਹੀਂ ਸੀ ਵੀ ਦੋ ਢਾਈ ਸੌ ਕਿੱਲੇ ਨਾਲ ਰੰਗ ਜਾ ਲੈ ਜੂਗਾ, ਉਹ ਤਾਂ ਮੰਨ ਪੰਜ ਸੌ ਤੋਂ ਪਲੱਸ ਜਾ ਕੇ ਰੰਗ ਲੈਂਦਾਗਾ।
ਹਾਂਜੀ ਹਾਂ ਜੀ ਹਾਂ, ਹਾਂਜੀ ਹਾਂਜੀ ਹਾਂਜੀ। ਹਾਂ ਜੀ ਹਾਂ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਠੀਕ ਆ,
ਅੱਜ ਸਾਡਾ ਮਨ ਕਰਿਆ ਵੀ ਸਾਰੀਆਂ ਮਸ਼ੀਨਾਂ ਲਵੇ ਗੇੜਾ ਦੇ ਕੇ ਆਈਏ ਖੁਸ਼ੀ ਤੌਰ ਤੇ।
ਜਿਵੇਂ ਔਗਰ 'ਚ ਮੂੰਹ ਦੇਖ ਲਾ, ਚਾਦਰ
ਹਾਂਜੀ ਹਾਂਜੀ
ਚਿੱਟਾ
ਕੱਢੀ ਫਿਰਦੇ ਨੇ ਪਤੰਦਰ।
ਹਾਂਜੀ ਹਾਂਜੀ ਹਾਂ।
ਕੱਢਿਆ ਪਿਆ ਜੀ।
ਇਹ ਤਾਂ ਗੱਲ ਹੈਗੀ ਆ। ਚਲੋ ਜੇ ਹੁਣ ਅਗਲੇ ਨੇ ਯਾਰ ਪੈਸੇ ਵੀ ਲਾਏ ਨੇ,
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਉਹੀ ਗੱਲ ਹੈ ਜੀ,
ਠੀਕ ਆ, ਪੈਸੇ ਲਾ ਕੇ ਅਗਲਾ ਸੰਤੁਸ਼ਟ ਨਾ ਹੋਵੇ ਉਹਦਾ ਕੋਈ ਫਾਇਦਾ ਨਹੀਂ।
ਬਸ ਉਹਦਾ ਫਾਇਦਾ ਨਹੀਂ ਕੋਈ ਜੀ। ਹਾਂ
ਠੀਕ ਆ, ਤੇ ਟਾਈਮ ਤੇ ਟਾਈਮ ਦੇਤੀਆਂ ਸਾਰਿਆਂ ਨੂੰ ਮਸ਼ੀਨਾਂ,
ਹਾਂਜੀ ਹਾਂ, ਟਾਈਮ ਟੂ ਟਾਈਮ।
ਹਾਂਜੀ ਹਾਂਜੀ,
ਕਿਸੇ ਦਾ ਕੋਈ ਦਿਨ ਤਾਂ ਨਹੀਂ ਮਰਿਆ?
ਨਾ ਕੋਈ ਨਾ ਨਾ ਕੋਈ ਨਹੀਂ ਫੜ ਰਿਹਾ ਜੀ।
ਨਹੀਂ,
ਠੀਕ ਆ, ਚਲੋ ਵਧੀਆ ਹੋਇਆ।
ਹਾਂਜੀ ਹਾਂ।
ਇੰਨਾ ਕੁ ਹੁੰਦਾ ਤੈਨੂੰ।
ਸਾਨੂੰ ਦਸ ਦਿਨ ਹੋ ਗਏ ਜੀ ਵਿਹਲੇ ਹੋਇਆਂ ਨੂੰ।
ਮੈਂ ਮਿਸਤਰੀ ਨੂੰ ਕਿਹਾ ਸੀਗਾ, ਮੈਂ ਕਿਹਾ ਤੁਸੀਂ ਮੈਨੂੰ ਦੋ ਮਸ਼ੀਨਾਂ ਦਿਓ ਬਣਾ ਕੇ, ਬੰਦੇ ਮੰਗਦੇ ਸੀ ਵੀ ਸਾਨੂੰ ਜਸਨਪ੍ਰੀਤ ਮਸ਼ੀਨਾਂ ਲੈ ਕੇ ਦੇ, ਪਰ ਇਹਨਾਂ ਨੇ ਸਾਫ਼ ਜਵਾਬ ਦੇਤਾ ਸੀਗਾ ਵੀ ਯਾਰ ਸਾਤੋਂ ਬਣਨੀਆਂ ਨਹੀਂ, ਹੁਣ ਫਾਇਦਾ ਕੀ ਹੈਗਾ।
ਹਾਂਜੀ।
ਠੀਕ ਹੈ ਨਾ, ਇਹੀ ਹੁੰਦਾਗਾ, ਲੈ ਲੈਂਦੇ ਤਾਂ ਤੁਸੀਂ ਦੋ ਦੀ ਸਾਈ ਫੜ ਵੀ ਲੈਂਦੇ,
ਨਾ
ਸਹੀ ਗੱਲ ਹੈ ਜੀ।
ਪਰ ਉਹਨਾਂ ਨਾਲ ਕੰਜਰ ਕਲੇਸ਼ ਹੋਈ ਜਾਂਦਾ, ਉਹਦਾ ਕੋਈ ਫਾਇਦਾ ਨਹੀਂ।
ਜੀ, ਉਹ ਵਧੀਆ ਨਹੀਂ ਲੱਗਦੇ ਯਾਰ। ਨਹੀਂ, ਕਣਕ ਦਾ ਸੀਜ਼ਨ ਆ ਜੀ, ਕੀ ਫਾਇਦਾ।
ਠੀਕ ਆ, ਕਿਉਂਕਿ ਆਇਆਗਾ ਸੁਖਵੀਰੇ, ਤੁਸੀਂ ਆਪ ਮਸ਼ੀਨਾਂ ਚਲਾਈਆਂ ਨੇ, ਪਤਾ ਵੀ ਇੱਕ ਦਿਹਾੜੀ ਕਿੰਨੇ ਕੁ ਦੀ ਮਰ ਜਾਂਦੀ ਆ, ਹਨਾ।
ਸਾਨੂੰ ਤਾਂ ਚਾਅ ਆ ਜੀ, ਮੈਂ ਤਾਂ ਹੁਣ ਆਪ ਚਲਾ ਕੇ ਦੇਖ ਕੇ ਆਇਆ ਦੇਖੋ।
ਠੀਕ ਆ, ਸਾਡੇ ਆਉਂਦਿਆਂ ਨੂੰ ਸੁਖਵੀਰ ਆਪ ਬੈਠਾ ਸੀ ਮਸ਼ੀਨ ਤੇ, ਚਲਾ ਰਿਹਾ ਸੀਗਾ।
ਹਾਂਜੀ ਹਾਂ, ਹਾਂਜੀ ਹਾਂਜੀ।
ਠੀਕ, ਇਹ ਫਿਰ ਘਨੌਰੀ ਕਿੰਨੀ ਮੀਂਹ ਮੂੰਹ ਜ਼ਿਆਦੇ ਪੈ ਗਿਆ ਲੱਗਦਾ ਮੈਨੂੰ,
ਉਧਰ ਜਾ ਜੀ, ਉਧਰ ਵੀ ਜਾ ਕੇ ਆਏ ਦੂਜੀ ਮਸ਼ੀਨ ਵੀ ਅਸੀਂ,
ਹਾਂਜੀ, ਉੱਧਰ ਥੋੜ੍ਹਾ ਮੌਸਮ ਖਰਾਬ ਆ ਜੀ।
ਉੱਥੇ ਉਹ ਘਨੌਰੀ ਚੱਲਦੀ ਆ।
ਉਹ ਵੀ ਚੱਲਦੀਆਂ ਨੇ ਜੀ। ਹਾਂ ਹਾਂਜੀ ਹਾਂ।
ਠੀਕ ਆ, ਉੱਥੇ ਉਹਨਾਂ ਉਹ ਫਿਰ ਰੇਸਲੇ ਜੇ ਪਾਸੇ ਨੂੰ ਹੋਣਗੇ ਕਿਸੇ ਪਾਸੇ।
ਉਹ ਚੱਲ ਰਹੀ ਆ, ਉਹ ਤੇ ਥੋੜਾ ਗੁੱਡੀ ਕੱਢ ਰਹੀ ਆ ਜੀ, ਉਹ 'ਚ ਚੱਲ ਰਹੀ ਆ।
ਅੱਛਾ, ਠੀਕ ਆ।
ਹਾਂਜੀ
ਆਹੋ, ਐਤਕੀ ਤੂੜੀ ਦਾ ਤਾਂ ਲੋਕ ਘੱਟ ਹੀ ਬਣਾ ਕੇ, ਅਗਲਾ
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂ,
ਕਹਿੰਦਾ ਯਾਰ ਜੇ ਥੋੜੀ ਮੋਟੀ ਗੁੱਡੀ ਬਹਿ ਗਈ, ਨਹੀਂ ਅਗਲਾ ਕਹਿੰਦਾ ਯਾਰ ਤੂੜੀ 'ਚ ਮਿੱਟੀ ਆਊਗੀ, ਐ ਹੋਊਗਾ।
ਹਾਂਜੀ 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 ਹਾਂਜੀ।
ਆਹ ਹੁਣ ਇਹ
ਐਤਕੀ ਤੂੜੀ ਦਾ ਜਾਣੀ ਘੱਟ ਥੋੜਾ ਜਿਹਾ ਉਹ ਆ।
ਹਾਂ, ਆਹ ਹੁਣ ਇਲਾਕਾ ਜਾਂ ਇਹ ਵੀ ਰੇਸਲਾ ਜਾਂ ਮਾਹਣੀ ਨੇ ਸਾਰੇ
ਆ ਟਿੱਬਿਆਂ ਵਾਲੇ ਆ ਗਏ ਜੀ
ਹਾਂਜੀ ਹਾਂ,
ਟਿੱਬਿਆਂ ਵਾਲਾ ਵਾਹਣ ਨੇਗੇ।
ਸਾਰੇ।
ਹਾਂਜੀ ਹਾਂ,
ਸਾਡੇ ਤਾਂ ਜਾਣੀ ਡਾਕਰਾਂ 'ਚ ਵੀ ਚੱਲ ਪਈਆਂ, ਜਾਣੀ ਦੋ ਕੁ ਵਜੇ ਮਸ਼ੀਨਾਂ ਚੱਲ ਪਈਆਂ ਸੀਗੀਆਂ।
ਹਾਂਜੀ ਹਾਂਜੀ ਹਾਂਜੀ।
ਆਪਣੇ ਵੀ ਗੁਰੀ ਕੱਲ੍ਹ ਅੱਧੀ ਕੁ ਵੱਢ ਗਿਆ ਸੀਗਾ, ਅੱਧੀ ਕੁ
ਠੀਕ ਹੈ ਜੀ,
ਗੁਰੀ ਨੂੰ ਵੀ ਦੇਣੇ ਹਲੇ, ਗੁਰੀ ਕਹਿੰਦਾ ਦੋ ਹੁਣ ਕੋਈ।
ਛੱਡ ਗਿਆ ਸੀਗਾ। ਹਾਂ, ਗੁਰੀ ਨੂੰ ਵੀ ਆਪਾਂ ਮਸ਼ੀਨ ਦੇਣੀ ਆ,
ਹਾਂ ਜੀ ਹਾਂ,
ਗੁਰੀ ਨੂੰ ਵੀ ਦੇਣੀ ਆ। ਉਹਨੂੰ ਮੈਂ ਹੁਣ ਗੁਰੀ ਨੂੰ ਕਿਹਾ ਸੀ, ਮੈਂ ਕਿਹਾ ਆ ਜਾ ਚੱਲਦੀ ਦਿਖਾ ਕੇ ਲਿਆਵਾਂ ਤੈਨੂੰ,
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਉਹ ਕਹਿੰਦਾ ਯਾਰ ਮੈਂ ਅੱਜ ਨਹਾਤਾ ਨੂਤਾ ਨਹੀਂ ਹਜੇ।
ਹੁਣ ਇੱਕ ਬੱਲਮਗੜ੍ਹ ਚੱਲਦੇ ਆ ਜੀ, ਹੁਣ ਉੱਥੇ ਜਾਵਾਂਗੇ, ਆਪਣੇ ਨਾਲ ਹੀ ਬੱਲਮਗੜ੍ਹ ਪੈਂਦਾ।
ਠੀਕ ਆ, ਠੀਕ, ਅੱਛਾ,
ਬਹਾਦਰੀ ਮਿਸਤਰੀ ਨੂੰ ਦਿੱਤੀ ਹੈ ਜੀ ਇੱਕ, ਉਹਨਾਂ ਨੂੰ ਦਿੱਤੀ ਹੈ ਦੋ, ਇੱਕ ਇੱਕ ਅਗਲੇ ਸੀਜ਼ਨ ਦੇਣੀ ਹੈ ਜੀ ਉਹਨਾਂ ਨੂੰ ਜੀਰੀ ਮੌਕੇ ਜੀ।
ਹਾਂ ਜੀ ਹਾਂ ਜੀ।
ਠੀਕ ਆ,
ਹੁਣ ਉਹਨੂੰ ਮੈਂ ਫੋਨ ਕਰਿਆ ਸੀ, ਮੈਂ ਮਸ਼ੀਨ ਲਵੇ ਅਸੀਂ ਆਉਂਦੇ ਆ, ਕਹਿੰਦਾ ਅਸੀਂ ਤਾਂ ਤੁਹਾਨੂੰ ਫੋਨ ਨਹੀਂ ਕਰਿਆ।
ਅੱਛਾ ਅੱਛਾ।
ਮੈਂ ਨਹੀਂ, ਅਸੀਂ ਗੇੜਾ ਮਾਰਿਆ ਜੀ।
ਅਸੀਂ ਤਾਂ ਕਿਹੜਾ ਮਾਰਾਂਗੇ ਕਹਿ, ਤੁਸੀਂ ਨਹੀਂ
ਹਾਂਜੀ ਹਾਂਜੀ।
ਐ ਜੀ ਫੀਲਡ 'ਚ ਜਾ ਕੇ ਪਤਾ ਚੱਲਦਾ ਜੀ।
ਪਤਾ ਚੱਲਦਾ।
ਦੇਖੋ ਪਤਾ ਕੀ ਗੱਲ ਆ ਹਰ ਇੱਕ।
ਐ ਜੀ ਆਪਾਂ ਉੱਥੇ ਗੱਲਾਂ ਮਾਰੀ ਜਾਈਏ ਜੀ।
ਜਸ਼ਨ, ਇੱਕ ਗੱਲ ਆ, ਆਪਾਂ ਦੇਖ ਆਪਦਾ ਜ਼ੋਰ ਲਾ ਕੇ ਮਸ਼ੀਨ ਬਣਾਤੀ,
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂ,
ਜਿਹੜੀ ਆਪਾਂ ਨੂੰ ਕੋਈ ਚੀਜ਼ ਦੀ ਦਿੱਕਤ ਆਈ ਉਹ ਕਿਸਾਨ ਦੱਸੂ ਵੀ ਯਾਰ ਮੰਨ ਕੇ ਚੱਲ ਆ ਵੀ ਇਹ
ਉਹ ਕਿਸਾਨ ਦੱਸੂ ਆਪਾਂ ਨੂੰ, ਹਾਂ ਵੀ ਇਹਦੇ ਚ ਆ।
ਸਹੀ ਗੱਲ ਹੈ ਜੀ।
ਤੇ ਆਹ ਚੀਜ਼ ਦੀ ਕਮੀ ਆ।
ਹਾਂਜੀ ਹਾਂਜੀ ਹਾਂ।
ਠੀਕ ਆ, ਉਹ ਚੀਜ਼ ਦੀ ਆਪਾਂ ਨੂੰ ਕਮੀ ਗਾਹਾਂ ਨੂੰ ਕੱਢਣੀ ਪਊਗੀ।
ਸਹੀ ਗੱਲ ਹੈ
ਕੱਢਣੀ ਪਊ ਜੀ।
ਜੇ ਹੁਣ ਆਪਾਂ ਕਹੀਏ ਯਾਰ ਆਪਾਂ ਤਾਂ ਆਪਦੇ ਵੱਲੋਂ ਫੁੱਲ ਵਧੀਆ ਬਣਾ ਕੇ ਦੇਤੀ
ਜੀ, ਸਹੀ ਗੱਲ ਹੈ ਜੀ। ਹਾਂਜੀ
ਹਾਂਜੀ ਹਾਂਜੀ
ਵੀ ਟੌਪ ਦੀ ਆ ਯਾਰ, ਇਹ
ਹਾਂਜੀ ਹਾਂਜੀ ਹਾਂਜੀ।
ਹਾਂਜੀ
ਉੱਤੋਂ ਦੀ ਕੁਛ ਨਹੀਂ, ਪਰ ਨਹੀਂ, ਕਈ ਵਾਰ ਆਪਣਾ ਵੀ ਦਿਮਾਗ ਨਹੀਂ ਜਾਂਦਾ।
ਹਾਂਜੀ,
ਛੋਟੀਆਂ ਛੋਟੀਆਂ ਚੀਜ਼ਾਂ ਮੰਨ ਕੇ ਚੱਲ ਆ ਵੀ ਉਹ ਚੀਜ਼ਾਂ ਨੇਗੀਆਂ ਜਿਹੜੀਆਂ ਚੀਜ਼ਾਂ ਆਪਾਂ ਨੇ ਦਿਮਾਗ 'ਚ ਨਹੀਂ ਰਹਿੰਦੀਆਂ।
ਸਹੀ ਗੱਲ ਆ ਜੀ।
ਬਸ ਬਸ ਸਹੀ ਗੱਲ ਹੈ ਜੀ।
ਠੀਕ ਆ, ਜਦੋਂ ਆਪਾਂ ਲੋਕਾਂ ਕੋਲੇ ਜਾਵਾਂਗੇ ਤੇ ਦੱਸਣਗੇ।
ਫੇਰ ਹਾਂ ਜੀ ਹਾਂ, ਫੇਰ ਪਤਾ।
ਠੀਕ ਆ, ਹੁਣ ਸੋਨਾਲੀਕਾ ਟਰੈਕਟਰ ਹੈਗਾ, ਉਹ ਦੇਖ ਲੈ ਕਿੰਨੀ ਟਾਈਮ 'ਚ ਕਿੰਨਾ ਅਪ ਹੋ ਗਿਆ।
ਹੂੰ
ਸਹੀ ਗੱਲ ਹੈ ਜੀ, ਸਹੀ ਗੱਲ,
ਪਰ ਗੱਲ ਇਹ ਆ ਵੀ ਉਹ ਸੁਣਦੇ ਸੀ ਲੋਕਾਂ ਦੀ।
ਹੂੰ
ਸਹੀ ਗੱਲ ਹੈ ਜੀ,
ਵਿੱਚ ਕੰਪਨੀਆਂ ਵੱਡੀਆਂ ਵੱਡੀਆਂ ਸੀ, ਨਾਟ ਗਿਆਰਾਂ ਕਿਉਂ ਫੇਲ ਹੋ ਗਿਆ?
ਹਾਂਜੀ, ਉਹਨਾਂ ਸੁਣਵਾਈ ਨਹੀਂ ਕਰੀ।
ਉਹਨਾਂ ਨੇ ਸੁਣਵਾਈ ਨਹੀਂ ਕਰੀ ਵੀ ਆਹ ਚੀਜ਼ ਦੀ ਯਾਰ ਦਿੱਕਤ ਆਉਂਦੀ ਆ। ਪਰ ਗੱਲ ਇਹ ਆ ਵੀ ਜਦੋਂ ਸੋਨਾਲੀਕਾ ਵਾਲਿਆਂ ਨੇ ਜੇ ਚਾਰਜਰ ਵੀ ਕਹਿਤਾ ਨਾ ਅਗਲੇ ਨੇ ਵੀ ਟਰੈਕਟਰ ਦੇ ਯਾਰ ਚਾਰਜਰ ਲੱਗਿਆ ਹੋਣਾ ਚਾਹੀਦਾ,
ਸਹੀ ਗੱਲ,
ਉਹ ਵੀ
ਉਹਨਾਂ ਨੇ ਉਹ ਵੀ ਲਾ ਕੇ ਦਿੱਤਾਗਾ।
ਸਹੀ ਗੱਲ ਹੈ ਜੀ।
ਅਗਲੇ ਮਾਡਲ 'ਚ ਉਹਨਾਂ ਨੇ ਲਾ ਕੇ ਦੇਤਾ,
ਐ ਜਦੋਂ ਕਸਟਮਰ ਖੁਸ਼ ਹੈ ਜੀ, ਫੇਰ ਇਹ ਸਭ ਕੁਛ ਹੈ ਜੀ।
ਸਭ ਕੁਛ ਆਗਾ।
ਜਦੋਂ ਕਸਟਮਰ ਨਹੀਂ ਦੁਖੀ ਹੋ ਕੇ ਉਹ ਕਰਨਾ, ਫਿਰ ਕੋਈ ਫਾਇਦਾ ਨਹੀਂ ਜੀ।
ਸਹੀ ਗੱਲ ਆ।
ਹੁਣੇ ਖੁਸ਼ ਨੇ ਜੀ ਬੰਦੇ ਪੂਰੇ।
ਹਾਂ, ਪੂਰੇ ਖੁਸ਼ ਨੇਗੇ।
ਹਾਂਜੀ ਹਾਂ।
ਬਾਕੀ ਕਰਦੇ ਇਹਨਾਂ ਦਾ ਮੁੰਡਾ ਮਾਲਕ ਆਉਂਦਾ, ਉਹਦੇ ਨਾਲ ਗੱਲਬਾਤ ਕਿਵੇਂ ਹੈਗਾ ਤੇ ਹੋਰ ਠੀਕ।
ਹਾਂ ਜੀ, ਆਉਣ ਵਾਲਾ। ਹਾਂ, ਇਹਨੇ ਆਪਾਂ ਮਸ਼ੀਨ ਦੇ ਲਵੇ ਜਾ ਕੇ ਦੇਖਦੇ ਹਾਂ, ਆਜੋ।
ਚਲੋ ਨਹੀਂ, ਚਲੋ ਆਜੋ।
ਇੱਥੇ ਠੀਕ ਹੈ।
ਆਵਾਜ਼ ਬੂਜ ਦਾ ਪਤਾ ਲੱਗ ਜਾਂਦਾ ਕਾਸੇ ਦਾ ਨੇੜੇ ਲਾ ਕੇ।
ਹਾਂ,
ਯੂਟਿਊਬਰ ਵੀ ਗਰਦ ਪੈਣ ਤੋਂ ਡਰਦੇ ਹੁੰਦੇ ਨੇ ਵੀ ਨੇੜੇ ਜੇ ਜਾਈਏ ਗਰਦ ਆਪਾਂ ਨੂੰ ਉਹ ਵੀ ਨਹੀਂ ਚੱਕਰ, ਕਿਉਂ
ਆਪਾਂ ਤਾਂ ਜੀ।
ਸਹੀ ਗੱਲ ਹੈ ਜੀ।
ਆਪਾਂ ਹੁਣ ਤੱਕ ਇਹੀ ਕੰਮ ਕਰਦੇ ਆ।
ਹਾਂਜੀ ਹਾਂਜੀ
ਕਿਹੜਾ ਆਪਾਂ ਕੋਈ ਆਇਆਗਾ ਵੀ ਮਖਮਲ ਦੇ ਗੱਦਿਆਂ ਤੇ ਪੈਂਦੇ ਰਹਾਂਗੇ ਵੀ ਆਪਾਂ ਨੂੰ ਪਤਾ ਨਹੀਂ ਹੁਣ।
ਹਾਂਜੀ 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 ਦੇਖ ਲਓ, ਪੁੱਠੀ ਕੱਢਦੀ ਹੈ, ਇੰਨਾ ਨਰਮ ਲਾਣ ਆ,
ਹਾਂ ਹਾਂ, ਮੈਂ ਉਹੀ ਕਹਿਣਾ, ਇਹ 'ਚ ਤਾਂ ਹਜੇ ਕੁਛ ਖਾ ਘੱਟ ਹੈਗਾ। ਅਗਲਾ ਡਰਦਾ ਨਾ ਮੌਸਮ ਤੋਂ ਅਗਲਾ। ਇੱਕ ਇੱਕ ਸੁਖਵੀਰੇ, ਪਹਿਲਾਂ ਤਾਂ ਲੋਕਾਂ ਨੂੰ ਕੋਈ ਡਰ ਭਾਉ ਨਹੀਂ ਸੀ ਹੁੰਦਾ, ਹੁਣ ਤਾਂ ਨੈੱਟ ਜਾ ਦੱਸ ਦਿੰਦਾ, ਪਹਿਲਾਂ ਹੀ ਫਿਕਰ ਲਾ ਆਂਦਾ ਵੀ ਯਾਰ ਆਹਾ ਉਹ ਹੋ ਗਿਆ ਕਿ ਨਹੀਂ।
ਫਰਕ ਪੈਂਦਾ ਜੀ। ਹਾਂ ਹਾਂਜੀ ਹਾਂ, ਉਹ ਜਦੀ ਪਹਿਲਾਂ ਹੀ ਫਿਕਰ ਲਾ ਦਿੰਦਾ।
ਆ ਪਤੰਦਰਾਂ ਨੇ ਜਿੱਥੇ ਸੈੱਟ ਕਰਕੇ ਤੁਸੀਂ ਮੁੜ ਕੇ ਨਾਲ ਚਾਬੀ ਚੱਕੀ ਹੈ।
ਠੀਕ ਆ।
ਕੀ ਹਾਲ ਆ ਬਾਈ?
ਅੱਛਾ, ਜਿੱਥੇ ਕੰਪਨੀ ਵੱਲੋਂ ਫਿੱਟ ਹੋ ਕੇ ਆ ਗਈ ਉੱਥੇ ਹੀ
ਕਹਿੰਦੀ
ਉੱਥੇ ਹੀ ਚੱਲ ਰਹੀ ਹੈ।
ਚੱਲਦੀ ਆ।
ਹੱਥ ਨਹੀਂ ਲਾਇਆ ਜੀ, ਜਮੀ ਹੱਥ ਵੀ ਨਹੀਂ ਲਾਇਆ ਬੰਦਿਆਂ ਨੇ, ਕਹਿੰਦਾ ਅਸੀਂ ਹੱਥ ਵੀ ਨਹੀਂ ਲਾਇਆ।
ਠੀਕ ਆ, ਆਵਾਜ਼ ਬੂਜ ਮਸ਼ੀਨ ਦੀ ਜਮੀ ਨਹੀਂ ਹੈਗੀ।
ਮਹਾ ਜੀ ਦੇਖੋ ਤੁਸੀਂ ਚੱਲਦੀ।
ਹਾਂ, ਬੰਦਾ ਗੱਲ ਆ ਚਲਾਉਂਦਾ ਤਾਂ ਹੈਗਾ, ਡਰਦਾ ਚਲਾਉਂਦਾ।
ਉਹ ਥੋੜਾ ਮਾਲਕ ਆਪ ਹੀ ਚਲਾ ਰਿਹਾ, ਡਰਾਈਵਰ
ਇਹਨੇ ਜਾਕੀ ਨਹੀਂ ਖੋਲੀ ਆਪੇ
ਅੱਛਾ,
ਹੈ ਨਹੀਂ। ਹਾਂ,
ਮਾਲਕ ਜੀ।
ਠੀਕ ਆ,
ਹੋਰ ਇਹਦਾ ਮਾਲਕ ਚਲਾ ਰਿਹਾ ਜੀ ਆਪ, ਉਹ ਡਰਾਈਵਰ ਹੁਣ ਆਇਆ ਮੈਨੂੰ ਲੱਗਦਾ।
ਠੀਕ ਠੀਕ।
ਇਹਦਾ ਕਹਿੰਦਾ ਮੈਨੂੰ ਘੇਰਾ ਵੀ ਨਹੀਂ ਪਕੜਨਾ ਆਉਂਦਾ, ਕਹਿੰਦਾ ਮੈਂ ਤਾਂ ਊਂ ਚਾਹਾਂ।
ਹਾਂ
ਇਹਦਾ ਸਹੁਰਿਆਂ ਦੀ ਵੱਢਣ ਆਇਆ।
ਵੀ ਇੱਕ ਵਾਰ ਅੱਛਾ ਸਹੁਰਿਆਂ ਦੀ ਵੱਢਣ ਆਇਆ ਵਿਆ।
ਹੋਰ
ਠੀਕ ਆ, ਫਿਰ ਮੇਰੇ ਸਹੁਰਿਆਂ ਤੋਂ ਆਇਆ, ਆਪਦੇ ਸਹੁਰਿਆਂ ਦੀ ਵੱਢਣ ਆਇਆ ਹੈ।
ਹਾਂ, ਦੇਖੋ ਜੀ ਮਸ਼ੀਨ ਸਾਇਲੈਂਟ ਚੱਲਦੀ ਆ ਕਿ ਨਹੀਂ?
ਨਹੀਂ, ਪੂਰੀ ਐਨ ਚੱਲਦੀ ਆ ਸੈੱਟ ਹੋ ਕੇ। ਨੰਬਰ ਮੋਗੇ ਦਾ ਲੱਗਿਆ ਇਹਨੂੰ।
ਹਾਂਜੀ ਹਾਂਜੀ।
ਠੀਕ ਆ।
ਇਹਨੂੰ ਕਿਹਾ ਮੈਂ ਥੋੜੀਆਂ ਸੀਪਾਂ ਬੰਦ ਕਰ ਦਾਂਗੇ,
ਹਾਂ, ਘੱਟ ਆ ਸਫਾਈ ਥੋੜੀ ਜੀ।
ਥੋੜੀ ਜਿਹੀ ਇਹਨੂੰ ਕਿਹਾ ਮੈਂ ਵਧਾ ਦਿੰਦੇ ਹੈਗੇ ਹੋਰ।
ਹਾਂ,
ਇਹਨਾਂ ਨੇ ਕਿਹੜਾ ਛੇੜੀ ਆ ਮਾਂ ਦੇ ਪੁੱਤਾਂ ਨੇ, ਜਿੱਦਾਂ ਦੀ ਚੱਲਦੀ ਆ ਉਵੇਂ ਹੀ ਚੱਲ।
ਉਵੇਂ ਹੀ ਚੱਲਦੀ ਆ।
ਹਾਂ,
ਆ ਫਿਰ ਕਿਸੇ ਨੇ ਦਿੱਕਤ ਦਿੱਤੀ ਨਹੀਂ ਸੁਖਵੀਰ?
ਨਾ ਨਾ ਕਿਹਾ ਨਹੀਂ ਹੈਗਾ ਜੀ।
ਜੇ ਤਾਂ ਮੰਨ ਕੇ ਚੱਲ ਆ ਖੱਤੇ ਵਾਲਾ ਕਹਿੰਦਾ ਵੀ ਯਾਰ ਆਹ ਚੀਜ਼ ਦੀ ਕਮੀ ਆ ਗਈ, ਫਿਰ ਤਾਂ ਇਹ ਉਹ ਕਰਦੇ ਕਿ ਨਹੀਂ, ਉਹ ਜਿੱਥੇ ਸੈੱਟ ਬੰਨ ਕੇ ਦੇਤੀ।
ਹਾਂ ਬਸ।
ਬਾਕੀ ਯਾਰ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ, ਜਿਵੇਂ ਤੁਸੀਂ ਮਸ਼ੀਨ ਆਪ ਚਲਾਉਂਦੇ ਰਹੇ ਹੋਵੋਗੇ, ਤੁਹਾਨੂੰ ਪਤਾ ਵੀ ਇੱਥੇ ਆਹ ਪੁਲੀ ਪਾ ਕੇ ਆਹ ਸੈੱਟ ਆਊ, ਇੱਥੇ ਸਾਰਾ ਕੁਝ ਸਹੀ ਚੱਲੂ।
ਹਾਂਜੀ ਹਾਂਜੀ। ਹਾਂ ਹਾਂ, ਚੱਕਰਾਂ ਦਾ, ਹਾਂਜੀ ਹਾਂਜੀ।
ਉਨੀਆਂ ਸੀਪਾਂ ਖੋਲ ਕੇ ਦੇਤੀਆਂ, ਉਹਨਾਂ ਬੰਨ ਕੇ ਦੇਤੀ ਉੱਥੇ, ਤੇ ਉਹ ਚੱਲ ਪੈਣੀ ਆ।
ਬਸ ਬਸ, ਹਾਂ ਜੀ ਹਾਂ।
ਇੱਕ ਵਾਰ ਮੈਂ ਸਾਡੇ ਭੋਲੇ ਮਿਸਤਰੀ ਤੋਂ ਟਿੱਬੇ ਵਾਲੇ ਤੋਂ ਕੰਮ ਕਰਾਇਆ ਮਸ਼ੀਨ ਦਾ, ਉਹਨੂੰ ਮੈਂ ਉਹਨੇ ਸਾਰੇ ਕੱਲੀ ਕੱਲੀ ਸਾਫਟ ਤੇ ਆਪਦਾ ਮੀਟਰ ਲਾ ਕੇ ਚੈੱਕ ਕਰਕੇ ਉਹ ਮੈਨੂੰ ਉਹਨੇ ਇੱਕੋ ਗੱਲ ਦੱਸਤੀ, ਕਹਿੰਦਾ ਹਰਦੇਵ, ਕਹਿੰਦਾ ਵੀ ਆਹ ਜਿਹੜੀ ਫੂਸ ਵਾਲੀ ਆ, ਬਲੋਰ ਵਾਲੀ ਪੁਲੀ ਆ, ਵੀ ਇਹ ਹੋ ਸਕਦਾ ਤੈਨੂੰ ਬਦਲਣੀ ਪੈ ਜੇ, ਨਹੀਂ ਕਹਿੰਦਾ ਤੈਨੂੰ ਕਾਸੇ ਦੀ ਲੋੜ ਨਹੀਂ।
ਚੈੱਕ ਕਰਕੇ ਦਿੱਤੇ। ਹਾਂ ਹਾਂ। ਠੀਕ ਹੈ।
ਉਹੀ ਗੱਲ ਉਹ 'ਚ ਜਦੋਂ ਟੈਂਕ 'ਚ ਦੇਖਿਆ ਫੂਸ ਆਇਆ, ਅਸੀਂ ਪੁਲੀ ਪੱਟ ਕੇ ਪਾਤੀ, ਉਹੀ ਮਸ਼ੀਨ ਨੇ ਸਾਰਾ ਸੀਜ਼ਨ ਪਾਨਾ ਚਾਬੀ ਵੀ ਨਹੀਂ ਜਾ ਕੇ ਦੇਖੀ ਵੀ ਕਿਹੀ ਜੀ ਕੀ ਗੱਲਬਾਤ ਆ, ਹਨਾ।
ਹਾਂਜੀ ਹਾਂਜੀ, ਉਹੀ ਉਹੀ ਗੱਲ ਆ। ਆਪਾਂ ਵੀਰੇ ਦਸ ਭੇਜੀਆਂ ਨੇ, ਜਾਣੀ ਅਸੀਂ ਖੁਸ਼ੀ ਤੌਰ ਤੇ ਜਾਏ ਮਸ਼ੀਨਾਂ ਲਵੇ, ਕਿਸੇ ਬੰਦੇ ਨੇ ਐ ਨਹੀਂ ਕਿਹਾ ਵੀ ਆਹ ਨੁਕਸ ਪੈ ਗਿਆ ਮਸ਼ੀਨ 'ਚ,
ਠੀਕ ਆ, ਇਹ ਤਾਂ ਗੱਲ ਹੈਗੀ ਆ।
ਜਾਂ ਤੋੜਤਾ ਜਾਂ ਉਹ ਖੁੱਲ ਗਿਆ ਜੀ।
ਵੀ ਆਹ ਤੋੜ ਭੰਨ ਹੋ ਗਈ ਜਾਂ ਕੁਛ ਆਹ ਹੋ ਗਿਆ। ਨਹੀਂ ਮਾਰਦੇ ਆਲਾ ਕਹਿੰਦਾ ਚਾਬੀ ਵੀ ਨਹੀਂ ਚੱਕੀ, ਸੈਲ ਮਾਰਦੇ ਆ ਇਕੱਲੀ ਬਸ।
ਉਹੀ ਸੁਖਵੀਰੇ ਚੱਕਰੀ ਆਪਾਂ ਉਸ ਹਿਸਾਬ ਨਾਲ ਬਣਾ ਕੇ ਦੇ ਤੇ ਵਿੱਚ ਤਾਂ ਹੁਣ ਚੱਕਰੀ ਇੰਨੇ ਕਰ ਦਿੰਦੇ ਨੇ, ਖੁੱਲ ਖੁੱਲ ਡਿੱਗੀ ਜਾਂਦਾ ਸਮਾਨ ਵਿੱਚ।
ਪਤਾ ਹੀ ਨਹੀਂ। ਹਾਂਜੀ ਹਾਂ, ਹਾਂਜੀ ਹਾਂ।
ਆਪਾਂ ਧੀਮੀ ਗਤੀ ਵਾਲੇ ਚੱਕਰ ਬਣਾ ਕੇ ਦੇ ਤੇ ਉਹਨੇ ਖੁੱਲਣਾ ਹੀ ਕੀ ਹੈਗਾ।
ਖੁੱਲਣੀ ਕੀ ਆ, ਜਿੰਨੇ ਇਹਨੂੰ ਚੱਕਰਾਂ ਦੀ ਲੋੜ ਆ ਓਨੇ ਚੱਕਰਾਂ ਦੀ ਚੱਲਣਾ ਇਹਨੇ।
ਹਾਂ,
ਆ ਗਿਆ ਜਾਂਦਾ ਚੱਟੇ ਪਾ ਕੇ।
ਕੀ ਹਾਲ ਆ ਵੀਰੇ? ਹੋਰ ਠੀਕ ਠਾਕ ਆ?
ਵਧੀਆ ਜੀ ਵਧੀਆ ਭਾਈ। ਹਾਂਜੀ ਹਾਂ, ਵਧੀਆ ਜੀ ਵਧੀਆ।
ਕਿਵੇਂ ਚੱਲਦੀ ਆ ਮਸ਼ੀਨ?
ਵਧੀਆ ਜੀ, ਬਹੁਤ ਵਧੀਆ।
ਠੀਕ ਆ।
ਹਾਂਜੀ ਹਾਂ।
ਇਹ ਤੋਂ ਪਹਿਲਾਂ ਆਪਾਂ ਕਿਹੜੀਆਂ ਕਿਹੜੀਆਂ ਮਸ਼ੀਨਾਂ ਰੱਖੀਆਂ ਨੇ?
ਆਪਾਂ ਨਿਊ ਹੀਰਾ ਜੀ, ਇੱਕ ਗੁਰਦਿਆਲ ਰੱਖੀ ਹੈ ਜੀ।
ਠੀਕ ਆ, ਗੁਰਦਿਆਲ।
ਹਾਂਜੀ ਹਾਂ।
ਅੱਛਾ, ਕਿਵੇਂ ਤੈਨੂੰ ਕੀ ਫਰਕ ਲੱਗਿਆ ਇਹਦਾ ਉਹਨਾਂ ਨਾਲੋਂ?
ਉਹਨਾਂ ਨਾਲੋਂ ਫਰਕ ਤਾਂ ਜੀ ਮੇਨ ਤਾਂ ਇਹ ਨਵੀਂ ਕਰਕੇ ਨਾ ਤਾਂ ਕੋਈ ਆਪਾਂ ਨੂੰ ਜਮੀ ਦਿੱਕਤ ਆਈ ਹੈ ਸਾਰੇ ਸੀਜ਼ਨ 'ਚ। ਹੁਣ ਯੂਪੀ ਵੀ ਚੱਲੇ ਆਪਾਂ, ਯੂਪੀ ਤਿੰਨ ਸੌ ਕਿੱਲਾ ਵੱਢਿਆ ਜੀ।
ਅੱਛਾ, ਯੂਪੀ ਕਿੰਨਾ ਥਾਂ ਵੱਢਿਆ ਏ? ਅੱਛਾ, ਤਿੰਨ ਸੌ ਕਿੱਲਾ ਵੱਢਿਆ ਏ, ਕੋਈ ਦਿੱਕਤ ਨਹੀਂ ਆਈ।
ਹਾਂ ਹਾਂ, ਤਿੰਨ ਸੌ ਕਿੱਲਾ ਜਮੀ ਕੋਈ ਦਿੱਕਤ ਨਹੀਂ ਹੈ। ਨਹੀਂ ਅੱਗੇ ਥੋੜੀ ਖੜਕਦੇ ਸੀ।
ਠੀਕ ਆ। ਅੱਛਾ,
ਹਾਂ, ਇਹ ਚੀਜ਼ ਦਾ ਬਹੁਤ ਵਧੀਆ ਮੰਨ।
ਠੀਕ ਆ।
ਹਾਂ, ਕੋਈ ਉਹ ਚੀਜ਼ ਦੀ ਜਮੀ ਪ੍ਰੋਬਲਮ।
ਜਿਵੇਂ ਮੰਨ ਲਾ ਵੀ ਮਿਸਤਰੀਆਂ ਨੇ ਆਪਾਂ ਨੂੰ ਬੰਨ ਕੇ ਦੇਤੀ, ਉਵੇਂ ਹੀ ਚੱਲਦੀ ਆ, ਚਾਬੀ ਵੀ ਨਹੀਂ ਜਾ ਕੇ ਦੇਖੀ।
ਉਵੇਂ ਹੀ ਚੱਲਦੀ ਜੀ, ਬਿਲਕੁਲ ਉਵੇਂ ਹੀ ਚੱਲਦੀ ਆ, ਜਮੀ ਨਹੀਂ ਜੀ, ਜਮੀ ਵੀ ਕੋਈ ਆਪਾਂ ਸੀਪ ਵੀ ਨਹੀਂ ਛੇੜੀ ਇਹਦੀ।
ਠੀਕ ਆ। ਅੱਛਾ, ਠੀਕ ਆ।
ਹਾਂਜੀ ਹਾਂ।
ਜਾਣੀ ਮਿਸਤਰੀਆਂ ਦਾ ਇਹ ਚੀਜ਼ ਦਾ, ਜਾਣੀ ਮਿਸਤਰੀ ਗਾਰੰਟੀ ਤਾਂ ਆਪਾਂ ਨੂੰ ਪਹਿਲਾਂ ਵੀ ਲੈਂਦੇ ਸੀਗੇ ਜਦੋਂ ਨਵੀਆਂ ਦਿੱਤੀਆਂ ਹੀ ਨੇਗੀਆਂ।
ਹਾਂਜੀ ਹਾਂ। ਹਾਂਜੀ ਹਾਂਜੀ।
ਤੇਰੇ ਪਿੰਡ ਵਾਲਾ ਜਿੱਦਣੇ ਜੱਗ ਸੀਰ ਲੈ ਕੇ ਆਇਆਗਾ, ਮੈਂ ਉਦਣੇ ਗਿਆ ਸੀਗਾ, ਇਹ ਕਹਿੰਦੇ ਸੀ ਗਾਰੰਟੀ ਆ ਸਾਡੀ ਪੂਰੀ।
ਹਾਂਜੀ ਹਾਂ। ਹਾਂਜੀ ਹਾਂਜੀ। ਹਾਂਜੀ ਹਾਂ।
ਪਰ ਗੱਲ ਇਹ ਆ ਵੀ ਕੰਪਨੀ ਵਾਲਾ ਤਾਂ ਹਰੇਕ ਹੀ ਕਹਿੰਦਾ ਹੁੰਦਾ ਹਨਾ, ਪਰ ਜਦੋਂ ਮਾਲਕ ਕੋਲੇ ਵਗ ਜੇ ਪਤਾ ਤਾਂ ਉਦੋਂ ਲੱਗਦਾ ਵੀ ਕਿਵੇਂ ਆ।
ਹਾਂਜੀ ਹਾਂ। ਹਾਂ, ਉਦੋਂ ਲੱਗਦਾ ਜੀ। ਹਾਂ, ਇਹ ਗੱਲ ਤਾਂ ਹਾਂਜੀ ਹਾਂ।
ਠੀਕ, ਫਿਰ ਉੱਥੋਂ ਯੂਪੀਓਂ ਆ ਕੇ ਪਿੰਡ ਹੀ ਆਏ ਫਿਰ?
ਹਾਂ, ਪਿੰਡ ਹੀ ਆਏ ਜੀ। ਹਾਂ ਹਾਂ, ਹੁਣ ਪਿੰਡ ਚੱਲਦੀ ਹੈ ਜੀ।
ਹੁਣ ਪਿੰਡ ਚੱਲਦੀ ਸੀ ਅੱਜ।
ਪਿੰਡ ਵੀ ਹੋਣ ਵਾਲਾ ਮੰਨ ਸੌ ਕਿੱਲਾ ਆਪਣਾ।
ਠੀਕ ਆ।
ਹਾਂ, ਹਾਂ ਉਰੇ ਵੀ ਹਾਂ ਹੋ ਜੂ ਜੀ।
ਕਰ ਜਾਏਗਾ ਤਿੰਨ ਸੌ ਕਿੱਲਾ?
ਬਾ ਹੁਣ ਆਪ ਡਿੱਗੀਆਂ ਹੋਈਆਂ ਕਰਕੇ ਵਿਸਾਖ ਮਨ ਹੌਲੀ ਚੱਲੇ ਕੰਮ, ਚਲੋ ਨਹੀਂ ਹੋ ਜੂ।
ਠੀਕ ਆ। ਮਨ ਹਾਂ, ਬਾਕੀ ਤੇਰਾ ਪਿੰਡ ਥੋੜਾ ਜਿਹਾ ਲੇਟ ਵੀ ਹੁੰਦਾ ਸਾਡੇ ਨਾਲੋਂ ਤਾਂ।
ਹਾਂ ਹਾਂ, ਲੇਟ ਵੀ ਹੈ ਜੀ, ਹਾਂ।
ਸਾਡੇ ਤਾਂ ਵਾਢੀ ਦਾ ਕੰਮ ਨੇੜੇ ਲੱਗਿਆ ਪਿਆ ਗਾ ਤੁਹਾਡੇ।
ਹਾਂ, ਨਹੀਂ ਸਾਡੇ ਤਾਂ ਜੀ ਬਹੁਤ ਖੜਾ ਜੀ ਕੰਮ।
ਬਾਕੀ ਪਿੰਡ ਬਹੁਤ ਵੱਡਾ ਨਾ।
ਵੱਡਾ ਜੀ, ਹਾਂਜੀ ਹਾਂ।
ਠੀਕ ਆ, ਹੁਣ ਮਸ਼ੀਨਾਂ ਤੁਹਾਡੇ ਪਿੰਡ ਘੱਟ ਨੇਗੀਆਂ, ਉਹ ਚੀਜ਼ ਦਾ ਵੀ ਫਰਕ ਪੈ ਜਾਂਦਾ।
ਹਾਂਜੀ ਹਾਂ। ਹਾਂ।
ਜਿਵੇਂ ਗੁਰਦਿਆਲ ਚਲਾਉਂਦਾ ਸੀ ਤੂੰ, ਗੁਰਦਿਆਲ ਨਾਲੋਂ ਤੋਰਾ ਤਾਰਾ ਕਿਵੇਂ ਆ?
ਹਾਂਜੀ। ਤੋਰੇ ਦਾ ਤਾਂ ਜੀ ਮਨ ਪੁੱਛੋ ਨਾ ਕੁਛ, ਤੋਰੇ ਵਾਲੀ ਗੱਲ ਦਾ ਸਾਹਮਣੇ ਔਖੀ ਹੋਈ ਪਿਆ।
ਹਾਂ, ਅੱਛਾ,
ਹਾਂ, ਉਹਦਾ ਡਰਾਈਵਰ ਹੀ ਚਲਾਉਂਦਾ ਸੀ ਤਾਂ ਮਨ ਬਹਿੰਦੇ ਹੀ ਨਹੀਂ ਹੈਗੇ ਬਸ, ਸਮਝਦੀ ਨਹੀਂ ਹੈਗੀ ਕਿਸੇ ਹਿਸਾਬ ਨਾਲ ਮੰਨ ਦੂਜੇ ਤੋਂ ਸਾਤੋਂ ਤਾਂ।
ਠੀਕ ਆ, ਠੀਕ ਆ। ਕੋਈ ਦਾਣੇ ਦੀ ਸ਼ਿਕਾਇਤ?
ਹਾਂ, ਜਮੀ ਕੋਈ ਦਿੱਕਤ ਹੀ ਨਹੀਂ ਜੀ ਕਿਸੇ ਚੀਜ਼ ਦੀ।
ਵੈਸੇ ਕੋਈ ਦਾਣਾ ਨਹੀਂ ਮਾਰਦੀ
ਨਾ ਨਾ ਜੀ, ਜਮੀ ਕੋਈ ਦਿੱਕਤ ਹੀ ਨਹੀਂ ਹੈਗੀ।
ਕੋਈ? ਕਈ ਵਾਰ ਕਾਟਰ 'ਚ ਵੀ ਕੰਪਲੇਂਟ ਜੀ ਆ ਜਾਂਦੀ ਆ, ਇੱਕ ਪਾਸਾ ਵੱਧ ਲੱਗਦਾ ਹੁੰਦਾ, ਇੱਕ ਪਾਸਾ ਘੱਟ, ਉਹ ਤਾਂ ਨਹੀਂ ਕੋਈ ਦਿੱਕਤ?
ਨਹੀਂ ਨਹੀਂ ਨਹੀਂ, ਕੋਈ ਦਿੱਕਤ ਨਹੀਂ ਆਈ ਜੀ, ਆਪਾਂ ਨੂੰ ਤਾਂ ਜਮੀ ਓਕੇ ਆ।
ਠੀਕ ਆ।
ਹਾਂ, ਬਹੁਤ ਵਧੀਆ ਚੱਲਦੀ ਹੈ ਜੀ।
ਕਦੇ ਚੋਕ ਚੂਕ?
ਨਾ ਜੀ ਨਾ, ਚੋਕ ਵਾਲਾ ਦਾ ਮਤਲਬ ਹੀ ਨਹੀਂ ਹੈਗਾ ਜੀ।
ਠੀਕ ਆ।
ਹਾਂਜੀ ਹਾਂ।
ਨਹੀਂ ਵਿੱਚ ਤਾਂ ਮੰਨ ਕੇ ਚੱਲ ਆ ਕਾਟਰ ਜੇ ਚੋਕ ਕਰਕੇ ਖੜੀਆਂ ਰਹਿੰਦੀਆਂ ਨੇ, ਚੱਲ ਥ੍ਰੈਸ਼ਰ ਤਾਂ ਇਹਦਾ ਕਣਕ 'ਚ ਕੀ ਚੋਕ ਹੋਣਾ।
ਨਹੀਂ ਜੀ ਨਹੀਂ, ਨਾ। ਹਾਂਜੀ ਹਾਂ, ਨਾ ਨਾ, ਕੋਈ ਦਿੱਕਤ ਨਹੀਂ ਜੀ ਕਿਤੇ।
ਤੁਸੀਂ ਇਹ ਪਹਿਲਾਂ ਚੱਲਦੀ ਦੇਖੀ ਸੀ ਕਿਵੇਂ?
ਪਹਿਲਾਂ ਹਾਂ ਆਪਾਂ ਚੱਲਦੀ ਦੇਖੀ ਜੀ, ਉੱਥੇ ਜੱਖਲਾਂ ਵੀ ਸੀ ਉਹਨਾਂ ਦੇ ਜਾਂ ਮੀਲ ਹੇੜੀ ਵਾਲੇ ਨਾਲ।
ਠੀਕ ਆ, ਠੀਕ ਆ।
ਹਾਂ।
ਯਾਨੀ ਉਹ ਚੱਲਦੀ ਦੇਖ ਕੇ, ਉਹ ਕਦ ਚੱਲਦੀ ਦੇਖੀ ਝੋਨੇ 'ਚ?
ਹਾਂ ਹਾਂ, ਚੱਲਦੀ ਦੇਖ ਕੇ ਜੀ। ਝੋਨੇ 'ਚ ਜੀ, ਹਾਂ।
ਠੀਕ ਆ। ਉਹ ਵੀ ਕੀ ਕਹਿੰਦੇ ਸੀ ਵੀ ਸਾਡੇ ਪੂਰੀ ਫਿੱਟ ਆ, ਵੀ ਕੋਈ ਚੋਕ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦੀ।
ਹਾਂਜੀ ਹਾਂ, ਪੂਰੀ ਫਿੱਟ ਹੈ ਜੀ, ਹਾਂ। ਨਾ ਨਾ, ਕੋਈ ਦਿੱਕਤ ਨਹੀਂ, ਹਾਂ ਜੀ ਹਾਂ।
ਨਹੀਂ ਠੀਕ ਆ, ਚਲੋ ਵਧੀਆ ਵੀਰੇ।
ਹਾਂਜੀ ਹਾਂ। ਹਾਂਜੀ
ਆਈਂ ਚੀਜ਼ ਤੇ ਪੈਸੇ ਲਾਏ ਦਾ ਮੁੱਲ ਮੁੜੇ ਆਪਾਂ ਨੂੰ ਉਹੀ ਆ, ਹਨਾ।
ਹਾਂਜੀ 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 ਹਾਂਜੀ, ਉਹੀ ਹੈ ਜੀ।
ਹੂੰ, ਹੁਣ ਦੇਖ ਕੇ ਮੇਰੇ ਕੋਲੇ ਮੰਨ ਲਓ ਤਿੰਨ ਕੁ ਮਸ਼ੀਨਾਂ ਦੇ ਆਰਡਰ ਆਏ ਪਏ ਨੇਗੇ।
ਹੂੰ। ਠੀਕ ਹੈ ਜੀ।
ਆਪਾਂ ਨੂੰ ਅਗਲਾ ਕਹਿੰਦਾ ਯਾਰ ਤੇਰੀ ਸਲਾਹ ਨਾਲ। ਹੁਣ ਗੱਲ ਇਹ ਆ, ਆਪਾਂ ਉਹਦੇ ਫੋਲੋਵਰਾਂ ਨੂੰ ਇੱਕ ਗੱਲ ਦੱਸਣਾ ਚਾਹੁੰਦੇ ਹਾਂ, ਕੋਈ ਆਪਾਂ ਇਕੱਲੇ ਮਸ਼ੀਨ ਵਾਲਿਆਂ ਦਾ ਨਹੀਂ, ਫੈਕਟਰੀ ਵਾਲਿਆਂ ਦਾ ਦੇਖਿਆ ਯਾਰ ਵੀ ਉਹਨਾਂ ਨੇ ਤਾਂ ਬਣਾ ਕੇ ਦੇਤੀ।
ਹੂੰ। ਹਾਂਜੀ ਹਾਂਜੀ। ਹੂੰ।
ਆਹ ਖੜਾ ਬਾਈ, ਇਹਦੇ ਕੋਲੇ ਮਸ਼ੀਨ ਆ, ਯੂਪੀ ਤਿੰਨ ਸੌ ਕਿੱਲਾ ਵੱਢਿਆ ਆ, ਉਰੇ ਚੱਲਦੀ ਆ, ਸੌ ਕਿੱਲਾ ਉਰੇ ਕਰ ਗਿਆ।
ਹੂੰ। ਹੂੰ।
ਇਹ ਕਹਿੰਦਾ ਇੱਕ ਦਿਨ ਦੀ ਵੀ ਕੋਈ ਦਿੱਕਤ ਨਹੀਂ ਆਈ ਹੈਗੀ।
ਹਾਂਜੀ। ਹਾਂਜੀ ਹਾਂਜੀ।
ਠੀਕ ਆ, ਚਲੋ ਠੀਕ ਆ, ਮਿਹਰਬਾਨੀ ਜੀ।
ਹੂੰ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਹਾਂ।
ਹਾਂ, ਹੋਰ ਫਿਰ ਜਸ਼ਨ ਭਾਈ
ਵਧੀਆ ਜੀ, ਵਧੀਆ ਜੀ।
ਕੱਲ੍ਹ ਆਏ ਆ, ਹੁਣ ਤੇਰੇ ਗਾਹਕ ਵੀ ਭਾਈ ਪੂਰੇ ਖੁਸ਼ ਨੇ।
ਹਾਂਜੀ ਹਾਂਜੀ।
ਇਹ ਨਹੀਂ ਗੱਲ ਹੈਗੀ ਵੀ ਕੱਲਾ ਤੂੰ ਵਿੱਚ, ਅਗਲਾ ਕਹਿੰਦਾ ਯਾਰ ਵੀ ਹਨਾ ਵੀਡੀਓ ਬਣਾਤੀ। ਹੁਣ ਵਿੱਚ ਕਈ ਵਾਰ ਕਮੈਂਟ ਆਉਂਦੇ ਨੇ ਆਪਾਂ ਨੂੰ, ਅਗਲਾ ਕਹਿੰਦਾ ਇੱਕ ਦਾ ਬਣ ਕੇ ਖੜ ਜਾ, ਵੀ ਕਦੇ ਤੂੰ ਨਾਭੇ ਭੱਜ ਗਿਆ, ਕਦੇ ਤੂੰ ਕੌਲਸੇੜੀ ਪਾ ਗਿਆ, ਕਦੇ ਤੂੰ ਮਲੇਰਕੋਟਲੇ ਆ ਗਿਆ।
ਸਹੀ ਗੱਲ ਹੈ ਜੀ।
ਆਪਾਂ ਗੱਲ ਦੱਸਣੀ ਚਾਹੁੰਦੇ ਆ ਵੀ ਆਪਣਾ ਕੰਮ ਆਗਾ, ਆਪਾਂ ਐਡ ਕਰਨੀ ਆ ਅਗਲੇ ਦੀ, ਠੀਕ ਆ, ਐਡ ਕਰਨੀ ਆ, ਪੈਸਾ ਲੈਣਾ, ਸਿੱਧੀ ਗੱਲ ਆ ਗਈ।
ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ, ਸਹੀ
ਜਿਹੜਾ ਆਪਾਂ ਨੂੰ ਅਗਲਾ ਐਡ ਕਰਾਊਗਾ, ਆਪਾਂ ਉਹਦੇ ਐਡ ਕਰਨ ਜਾਣਾ, ਤੇ ਆਪਾਂ ਅਗਲੇ ਦੀ ਚੀਜ਼ ਨੂੰ ਮਾੜੀ ਵੀ ਨਹੀਂ ਕਹਿ ਸਕਦੇ।
ਸਹੀ ਗੱਲ ਹੈ ਜੀ, ਸਹੀ ਗੱਲ
ਹੁਣ ਮਾੜੀ ਕਹਿਣ ਵਾਸਤੇ ਜਾਂਟੇ ਹੁਣੀਆਂ ਖੜੇ ਸੀਗੇ, ਤੇਰੀ ਮਸ਼ੀਨ ਨੂੰ ਇਹ ਮਾੜਾ ਕਹਿ ਸਕਦੇ ਸੀ ਅੱਜ,
ਸਹੀ ਗੱਲ ਹੈ ਜੀ। ਸਹੀ ਗੱਲ।
ਗੱਲ ਆ ਜੀ।
ਵੀ ਯਾਰ ਸਾਨੂੰ ਇਹ ਹੈਰਾਨ ਕਰੀ ਗਈ ਆ, ਪਰ ਇਹ ਤਾਂ ਚੋਕ ਹੀ ਹੋਈ ਗਈ ਆ ਜਾਂ ਤੁਰਦੀ ਨਹੀਂ ਸੀ। ਹੁਣ ਇਹ ਪੂਰੇ ਖੁਸ਼ ਨੇ, ਉਹ ਕਹਿੰਦੇ ਜਿੱਦਣ ਦੀ ਮਸ਼ੀਨ ਚਲਾਈ ਆ ਅਸੀਂ ਚਾਬੀ ਪਾਨਾ ਵੀ ਨਹੀਂ ਚੱਕ ਕੇ ਦੇਖਿਆ।
ਅਜੇ ਸਾਨੂੰ ਐ ਸੀਗਾ ਕਿ ਭਾਈ ਉਹ ਫੋਨ ਨਹੀਂ ਕਰ ਰਹੇ, ਕਿ ਕੋਈ ਗੱਲਬਾਤ ਕਿੱਦਾਂ ਵੀ ਹੈ, ਅਸੀਂ ਗੁੱਸੇ ਨਾ ਹੋ ਗਏ ਹੋਣ।
ਹਾਂ, ਵੀ ਗੁੱਸੇ ਹੀ ਨਾ ਹੋ ਗਏ ਹੁਣ। ਹਾਂ,
ਅਸੀਂ ਸਪੈਸ਼ਲ ਇਹਨਾਂ ਕੋਲ ਪਵਾ ਕੇ ਫੋਨ ਪੁੱਛਿਆ ਇਹਨਾਂ ਨੂੰ ਕਿ ਭਾਈ ਦੱਸੋ ਭਾਈ, ਇਹ ਕਹਿੰਦੇ ਯਾਰ ਕੋਈ ਗੱਲ ਹੀ ਨਹੀਂ ਹੈਗੀ।
ਠੀਕ ਆ,
ਅਸੀਂ ਫਿਰ ਆ ਆ ਵੀ ਫ੍ਰੀ ਸੀਗੇ, ਇਹਨਾਂ ਕੋਲੇ ਆਏ, ਨਾਲੇ ਕਸਟਮਰ ਦਾ ਰਿਵਿਊ ਲਿਆ, ਨਾਲੇ ਇਹਨਾਂ ਦਾ।
ਠੀਕ
ਇਹ ਕਹਿੰਦੇ ਅਸੀਂ ਸੰਤੁਸ਼ਟ ਆ ਪੂਰੇ।
ਠੀਕ। ਹੁਣ ਨਾਲੇ ਤਾਂ ਕਣਕ ਦੀ ਸਫਾਈ ਫੁੱਲ ਆ।
ਹਾਂਜੀ ਹਾਂਜੀ ਹਾਂਜੀ, ਕਣਕ ਵੀ ਡਿੱਗੀ ਵੀ ਆ ਨਾਲੇ ਜੀ।
ਹਜੇ ਵੀ ਤੁਸੀਂ ਕੀ ਕਹਿੰਦੇ ਹੋਗੇ ਵੀ ਸੀਪਾਂ ਹੋਰ ਬੰਦ ਕਰ ਲਓ,
ਹਾਂ ਜੀ ਹਾਂ, ਬਸ ਥੋੜ੍ਹੀ ਜਿਹੀ ਸਫਾਈ ਹੋਰ ਹੋ ਜੇ।
ਹੋਰ ਵਧਾ ਦੋ?
ਹਾਂ ਜੀ ਹਾਂ।
ਅੱਛਾ,
ਇਹ ਕਹਿੰਦੇ ਪਰ ਤੁਸੀਂ ਛੇੜੋ ਨਾ, ਸਾਡਾ ਓਕੇ ਹੈ।
ਵੀ ਇੱਥੇ ਹੀ ਚੱਲਦਾ,
ਹਾਂ ਜੀ ਹਾਂ, ਸਾਰਾ ਓਕੇ। ਕਿ ਸਾਨੂੰ ਕਿਸੇ ਕਸਟਮਰ ਨੇ ਨਹੀਂ ਇਹ ਕਿਹਾ ਕਿ ਹਾਂ ਮੱਖੀ ਆਉਂਦੀ ਹੈ ਜਾਂ ਕੋਈ ਮਤਲਬ ਸਫਾਈ ਪੱਖੋਂ ਸਾਰਾ ਕੁਛ ਠੀਕ ਹੈ, ਬਾਡੀ ਪੂਰੀ ਸਾਫ਼ ਹੈ ਜੀ।
ਮੱਖੀ ਆਉਂਦੀ ਆ। ਹਾਂਜੀ,
ਐ ਨਹੀਂ ਕੋਈ ਡੱਕਰਾ ਡੁੱਕਰਾ ਆਉਂਦਾ ਜਾਂ ਕੁਛ ਵੀ, ਐਨ ਪੂਰੇ ਵਧੀਆ ਖੁਸ਼ ਨੇ ਜੀ ਸਾਰੇ।
ਠੀਕ ਠੀਕ ਆ। ਨਹੀਂ ਗੱਲ ਐ ਆ ਜਸ਼ਨ, ਜੇ ਕਰੂ ਗੱਲਬਾਤ ਫੇਰ ਹੀ ਉਹ ਹੈਗਾ, ਠੀਕ ਨਹੀਂ?
ਸਹੀ ਗੱਲ ਆ ਜੀ, ਸਹੀ ਗੱਲ ਆ ਜੀ।
ਹੁਣ ਮਸ਼ੀਨ ਚੱਲਦੀ ਆ ਦੇਖ, ਖੱਤੇ ਵਾਲਾ ਵੀ ਅਗਲਾ ਕਹਿੰਦਾ ਯਾਰ ਹੌਲੀ ਤੋਰਨ, ਵੀ ਅਗਲਾ ਕਹਿੰਦਾ ਜਦ ਯਾਰ ਨੁਕਸਾਨ ਹੀ ਨਹੀਂ ਆਪਣਾ ਹੈਗਾ, ਫਿਰ ਹੌਲੀ ਤੋਰ ਕੇ ਆਪਾਂ ਲੈਣਾ ਕੀ ਆ।
ਹਾਂਜੀ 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 ਹਾਂਜੀ, ਸਹੀ ਗੱਲ ਆ ਜੀ, ਸਹੀ ਗੱਲ ਆ ਜੀ।
ਵਿੱਚ ਤਾਂ ਮੰਨ ਲਾ ਵੀ ਹੌਂਕ ਹੀ ਭਰ ਜਾਂਦਾ, ਅਗਲਾ ਕਹਿੰਦਾ ਇੰਨੇ ਕਿੱਲੇ ਵੱਢ ਕੇ ਨਿਕਲ ਗਿਆ ਯਾਰ, ਹਨਾ।
ਸਹੀ ਗੱਲ ਆ ਜੀ, ਸਹੀ ਗੱਲ ਆ ਜੀ।
ਪਰ ਗੱਲ ਇਹ ਆ ਵੀ ਜਦੋਂ ਸਾਡੀ ਚੀਜ਼ ਭਾਰ ਚੱਲਦੀ ਆ, ਉਹ ਆਪਾਂ ਨੂੰ ਉਹਨਾਂ ਤੋਰਾ ਦੇਣ ਦਾ ਆਪਣਾ ਹੱਕ ਬਣਦਾ ਗਾ।
ਸਹੀ ਗੱਲ ਆ ਜੀ, ਸਹੀ ਗੱਲ ਆ। ਸਹੀ ਗੱਲ ਆ ਜੀ, ਸਹੀ ਗੱਲ ਆ। ਐ ਮਸ਼ੀਨ ਨਹੀਂ ਆਪਾਂ ਨੂੰ ਕਹੂ ਜੀ, ਜੇ ਕਸਟਮਰ ਕਹਿੰਦਾ ਕਿ ਹਾਂ ਭਾਈ ਤੁਹਾਡੀ ਮਸ਼ੀਨ ਤੋਰਾਂ ਨਹੀਂ ਲੈਂਦੀ ਜਾਂ ਸਫਾਈ ਨਹੀਂ ਦਿਖਾਉਂਦੀ, ਕਿਸੇ ਪ੍ਰਕਾਰ ਦੀ ਬਾਬੇ ਦੀ ਕਿਰਪਾ ਨਾਲ ਕੋਈ ਦਿੱਕਤ ਨਹੀਂ ਹੈਗੀ ਜੀ।
ਠੀਕ, ਹਾਂ, ਠੀਕ ਆ, ਫੁੱਲ। ਇੱਕ ਮਿਸਤਰੀ ਤੁਸੀਂ ਕੀ ਦੱਸਦੇ ਸੀ ਵੀ ਰੀਲ ਸੈੱਟ ਕਰਨ ਵਾਲੀ ਆ?
ਹਾਂ, ਮਾੜੀ ਜਿਹੀ ਰੀਲ ਪਿੱਛੇ ਕਰਨ ਵਾਲੀ ਆ ਜੀ। ਇਹ ਕਹਿੰਦੇ ਸਾਨੂੰ ਡਿ- ਉਹਦਾ ਕਾਰਨ ਇਹ ਹੈ ਵੀ ਜਿਵੇਂ ਕਈ ਵਾਰ ਮਾੜੀ ਮੋਟੀ ਬੱਲੀ ਉੱਤੇ ਆਉਂਦੀ ਆ, ਨਾਲ ਦੀ ਨਾਲ ਅੰਦਰੇ ਕਰੀ ਜਾਂਦੀ ਆ।
ਅੱਛਾ ਜੀ, ਉਹਦਾ ਕੀ ਕਾਰਨ? ਠੀਕ ਆ,
ਇਹ ਕਹਿੰਦੇ ਵੀ ਸਾਨੂੰ ਕੋਈ ਦਿੱਕਤ ਨਹੀਂ। ਮੈਂ ਕਿਹਾ ਚਲੋ ਠੀਕ ਆ।
ਠੀਕ ਆ, ਜਾਣੀ ਜਿੰਨਾ ਕੁ ਆਪਾਂ ਨੂੰ ਲੱਗਿਆ ਆਪਾਂ ਦੱਸਤਾ।
ਹਾਂਜੀ ਹਾਂਜੀ, ਚਲੋ ਜਿੰਨਾ ਕੁ ਹਾਂ ਹਾਂ ਵੀ ਇਹ ਕਹਿੰਦੇ ਅਸੀਂ ਛੇੜਨੀ ਨਹੀਂ ਹੈਗੀ, ਸਾਨੂੰ ਕੋਈ ਹਾਂ ਹਾਂ।
ਠੀਕ ਆ, ਵੀ ਇੱਥੇ ਹੀ ਚੱਲੀ ਜਾਣ ਦੋ। ਠੀਕ ਆ, ਠੀਕ ਆ।
ਹਾਂਜੀ ਹਾਂਜੀ
ਆਹੋ, ਫਿਰ ਜਦੋਂ ਹੁਣ ਖੁਸ਼ ਹੈਗਾ ਮਾਲਕ, ਖੁਸ਼ ਹੈਗਾ ਵੀ ਇੱਥੇ ਸੈੱਟ ਚੱਲਦੀ ਆ, ਇਹਨਾਂ ਨੂੰ ਲੱਗੀ ਤਾਂਹੀਓ ਕਹਿੰਦੇ ਨੇਗੇ।
ਹਾਂਜੀ ਹਾਂ ਹਾਂਜੀ, ਕਿ ਮੈਂ ਆਪ ਚਲਾ ਕੇ ਦੇਖੀ ਜੀ ਹੁਣ।
ਠੀਕ ਆ,
ਹਾਂਜੀ ਹਾਂ।
ਕੋਈ ਦਿੱਕਤ?
ਨਾ ਨਾ ਕੋਈ।
ਮਿਸਤਰੀ ਜੀ ਇੱਕ ਮੈਨੂੰ ਹੋਰ ਗੱਲ ਦੱਸੋ ਤੁਸੀਂ, ਮਸ਼ੀਨਾਂ ਮੈਂ ਵੀ ਬਹੁਤ ਦੇਖੀਆਂ ਨੇ, ਚਲਾਈਆਂ ਬਹੁਤ ਨੇ, ਦੇਖੀਆਂ ਬਹੁਤ ਨੇ।
ਹਾਂਜੀ
ਜਿਵੇਂ ਆਪਾਂ ਆਮ ਰੇਸ ਵਾਲੀ ਵਾਢੀ ਜਾਂ ਸਿਰੇ ਵਾਲੇ ਟੱਕ 'ਚ ਰੇਸ ਪਾ ਦਿੰਦੇ ਆ, ਮਸ਼ੀਨ ਐਂ ਕਰਨ ਲੱਗ ਜਾਂਦੀ ਆ, ਮਗਰੋਂ ਬੁੜਕਦੀ ਆ।
ਹਾਂਜੀ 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 ਹਾਂਜੀ।
ਆਪਣੀ ਮਸ਼ੀਨ ਦੀ ਚਾਹੇ ਫੁੱਲ ਰੇਸ ਦੇ ਦਿਓ, ਇਹ ਜਮਕਦੀ ਕਿਉਂ ਨਹੀਂ?
ਇਹ ਹਾਂਜੀ, ਇਹਦਾ ਕਾਰਨ ਪਤਾ ਕੀ ਹੈ? ਇਹਦੀ ਜਿਹੜੀ ਅਸੈਂਬਲੀ ਦੀ ਸੈਟਿੰਗ ਆ ਨਾ,
ਹਾਂਜੀ,
ਇਹਦੀ ਅਸੈਂਬਲੀ ਦੀ ਸੈਟਿੰਗ ਇੰਨੀ ਆਪਣੀ ਮਤਲਬ ਮਸ਼ੀਨ ਬੁੜਕਦੀ ਹੋਣੀ। ਜਿਹਦੀ ਕਿਸ਼ਤੀ ਦੀ ਸੈਟਿੰਗ ਆ ਜਾਂ ਸਟਾਹ ਵਾਕਰਾਂ ਦੀ ਲਾ ਲਓ ਜਾਂ ਗਾਈਡ ਡਰਮ ਦੇ ਬੈਲੈਂਸ, ਸਾਰੇ A to Z balance ਕੱਢ ਕੇ ਆਪਣੀ ਮਤਲਬ ਫੇਰ ਫਿੱਟ ਕਰਦੇ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਕੋ ਕਿਸ਼ਤੀਆਂ ਦੀ ਜਦੋਂ ਸੈਟਿੰਗ ਅਪ ਡਾਊਨ ਸਹੀ ਹੈ, ਫੇਰ ਮਸ਼ੀਨ ਬੁੜਕੂ ਨਹੀਂ।
ਹਾਂਜੀ, ਫੇਰ ਨਹੀਂ ਬੁੜਕ,
ਜਦੋਂ ਇਹਨਾਂ ਦੀ ਅਪ ਡਾਊਨ ਦਾ ਫਰਕ ਪਏਗਾ, ਫੇਰ ਬੁੜਕੂ ਇਹ।
ਫੇਰ ਬੁੜਕੂਗੀ ਜੀ।
ਹਾਂ ਹਾਂ, ਆਪਣੀ ਮਸ਼ੀਨ ਦੇਖ ਲਓ ਚੱਲਦੀ ਆ ਹੁਣ, ਚਾਹੇ ਇਹਨੂੰ ਦੋ ਹਜ਼ਾਰ ਪੱਚੀ ਸੌ ਚੱਕਰ ਤੇ ਕਰ ਦਿਓ, ਮਸ਼ੀਨ ਨਹੀਂ ਬੁੜਕੂ।
ਠੀਕ ਠੀਕ ਠੀਕ
ਪੂੰਛ ਤੇ ਪਾਣੀ ਦਾ ਗਲਾਸ ਧਰ ਦਿਓ, ਥੱਲੇ ਨਹੀਂ ਆਊ।
ਠੀਕ ਹੈ, ਥੱਲੇ ਨਹੀਂ ਆਊ।
ਹਾਂ
ਆਹ ਨਹੀਂ, ਟਰੰਕ ਜੇ ਹਿਲਾ ਦਿੰਦੀਆਂ ਹੁੰਦੀਆਂ ਨੇ ਮਸ਼ੀਨਾਂ।
ਹਾਂ ਜੀ, ਆਹ ਦੇਖ ਹੁਣ ਤੁਹਾਡੇ ਸਾਹਮਣੇ ਚੱਲਦੀ ਆ ਜੀ ਆਪਣੀ ਮਸ਼- ਉੱਤੇ ਬਹਿ ਕੇ ਅਗਲਾ ਐਂ ਕਹਿੰਦਾ ਵੀ ਯਾਰ ਪਤਾ ਤਾਂ ਲੱਗਦਾ ਨਹੀਂ ਵੀ ਕਿੰਨੇ ਚੱਕਰਾਂ ਦੇ ਚੱਲਦੀ ਆ, ਤਾਂ ਸਾਈਡ ਸਾਈਡ ਜਾਈ ਜਾਂਦਾ ਮਾਲ ਅੰਦਰ।
ਠੀਕ ਆ।
ਹਾਂਜੀ ਹਾਂ।
ਨਹੀਂ, ਆਪਣੇ ਆਮ ਪੂਸਾਂ ਤੇ ਟਰੰਕ ਕਸੇ ਹੁੰਦੇ ਨੇ, ਉਹਨਾਂ 'ਚ ਮੋਗਰੇ ਜੇ ਕੱਢ ਦਿੰਦੀਆਂ ਹੁੰਦੀਆਂ ਨੇਗੀਆਂ।
ਹਾਂਜੀ ਹਾਂ। ਹਾਂਜੀ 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 ਹਾਂਜੀ।
ਠੀਕ ਆ।
ਹਾਂਜੀ ਹਾਂ।
ਹੋਰ ਠੀਕ ਠਾਕ ਵਧੀਆ?
ਹਾਂਜੀ ਹਾਂ, ਬਹੁਤ ਵਧੀਆ ਜੀ।
ਚਲੋ ਠੀਕ ਆ ਮਿਸਤਰੀ, ਸਮਾਂ ਦੇਣ ਲਈ ਧੰਨਵਾਦ ਤੁਹਾਡਾ।
ਓਕੇ ਸਰ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਤੇ ਬਾਕੀ ਵੀਡੀਓ ਚੰਗੀ ਲੱਗੀ ਲਾਇਕ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ, ਜੇ ਕੋਈ ਘਾਟ ਲੱਗੀ ਤਾਂ ਜ਼ਰੂਰ ਦੱਸਿਓ ਸਾਨੂੰ, ਕਿਉਂਕਿ ਹੁਣ ਤਾਂ ਆਪਾਂ ਅਗਲੇ ਸੀਜ਼ਨ ਤੋਂ ਮਸ਼ੀਨਾਂ ਬਣਵਾਉਣੀਆਂ ਸ਼ੁਰੂ ਕਰਨੀਆਂ ਨੇ। ਆਪਾਂ ਹੁਣ ਹੀ ਲਾਂਭਾ ਦੇ ਦਾਂਗੇ ਵੀ ਯਾਰ ਤੁਹਾਡੀ ਆਹ ਚੀਜ਼ 'ਚ ਕਮੀ ਆ।
ਸਹੀ ਗੱਲ ਆ।
ਹਾਂਜੀ, ਗੁਰਜੰਟ ਸਿੰਘ ਜੀ ਖੜੇ ਨੇ, ਪੁੱਛੋ ਇਹਨਾਂ ਨੂੰ
ਠੀਕ ਨਹੀਂ, ਆਪਾਂ
ਹਾਂਜੀ ਹਾਂ, ਹਾਂਜੀ।
ਆਪਣੇ ਕਸਟਮਰ।
ਪੁੱਛਿਆ ਜੀ, ਇਹ ਕਹਿੰਦੇ ਕੋਈ ਕਮੀ ਨਹੀਂ ਹੈਗੀ ਤੇ ਪੂਰੇ ਵਧੀਆ ਗਾ।
ਹਾਂਜੀ ਹਾਂ। ਹਾਂਜੀ ਹਾਂ।
ਤੇ ਚਲੋ ਆਇਆ ਹੁੰਦਾ ਮਿਸਤਰੀ ਜੀ, ਕੋਈ ਸੌ ਚੋਂ ਦੋ ਪਰਸੈਂਟ ਕੋਈ ਕਮੀ ਹੋਈ, ਉਹਨੂੰ ਤਾਂ ਕਮੀ ਨਾ ਮੰਨੋ।
ਹੂੰ ਹੂੰ ਹੂੰ।
ਦੇਖੋ ਜੀ, ਪਤਾ ਕੀ ਗੱਲ ਆ, ਆਪਾਂ ਨੂੰ ਕਮੀ ਦੱਸਣੀ ਆਪਣੇ ਚ ਕਸਟਮਰ ਨੇ, ਮਾਲਕ ਨੇ ਦੱਸਣੀ ਆ ਵੀ ਤੁਹਾਡੇ 'ਚ ਆਹ ਕਮੀ ਆ।
ਹਾਂਜੀ ਹਾਂਜੀ,
ਆਪਾਂ ਤਾਂ ਬਹੁਤ ਕੁਝ ਕਹਾਂਗੇ, ਆਪਣੀ ਆਏ ਆ ਜੀ, ਆਪਣਾ ਵਾਹ ਜੀ।
ਵਾਹ ਜੀ, ਹਾਂਜੀ
ਜ਼ਿਮੀਦਾਰ ਨੇ ਦੱਸਣਾ, ਖ- ਵਢਾਉਣ ਵਾਲੇ ਨੇ ਜਾਂ ਕਸਟਮਰ ਨੇ ਦੱਸਣਾ।
ਹਾਂ ਹਾਂ। ਹੂੰ ਹੂੰ।
ਠੀਕ ਹੈ ਜੀ।
ਹਾਂਜੀ ਹਾਂ।
ਆਹ ਉਹੀ ਗੱਲ ਆ ਜੀ।
ਹਾਂ, ਤੋ ਅਸੀਂ ਅੱਜ ਸਾਰੀਆਂ ਮਸ਼ੀਨਾਂ ਤੇ ਗੇੜਾ ਮਾਰ ਕੇ ਆਏ ਆ ਜੀ, ਤੇ ਅੱਠ ਮਸ਼ੀਨਾਂ ਤੇ ਗੇੜਾ ਵੱਜਿਆ ਆ, ਸਾਰੇ ਬੰਦੇ ਖੁਸ਼ ਨੇਗੇ।
ਚਲੋ ਠੀਕ ਹੈ ਜੀ, ਠੀਕ। ਆਹ ਠੀਕ ਹੈ ਜੀ। ਫਿਰ ਜਦੋਂ ਜਦੋਂ ਹੁਣ ਏਜੰਟ ਹੋਣੀਆਂ ਦੱਸ ਰਹੇ ਨੇ ਵੀ ਅਸੀਂ
ਹਾਂਜੀ ਹਾਂ।
ਹਾਂ।
ਚਾਬੀ ਵੀ ਨਹੀਂ ਟੂਲ ਚੋਂ ਕੱਢ ਕੇ ਦੇਖੀ ਕਿ ਜਿਹੀ ਜਿਹੀਆਂ ਤੁਸੀਂ
ਹਾਂਜੀ ਹਾਂ।
ਕਿਉਂ ਜੀ ਹੁਣ, ਹਾਂਜੀ ਹਾਂ, ਝੋਨੇ ਦਾ ਸੀਜ਼ਨ
ਚਾਬੀਆਂ ਦੇਤੀਆਂ ਉਹੇ ਜਿਹੀਆਂ ਕੱਪੜੇ 'ਚ ਲਪੇਟੀਆਂ ਪਈਆਂ ਨੇ।
ਹਾਂ।
ਸਟਾਰਟ ਆ ਹੁਣ, ਬੁਕਿੰਗ ਵੀ ਸ਼ੁਰੂ ਹੈਗੀ।
ਠੀਕ ਹੈ,
ਕਿਉਂ ਜੇ ਕੋਈ ਕਮੀ ਪੇਸ਼ੀ ਸਾਡੇ 'ਚ ਹੋਊ, ਅਸੀਂ ਤਾਂ ਅੱਜ ਮਤਲਬ ਵੀ ਸਾਡੇ 'ਚ ਕੋਈ ਕਮੀਆਂ ਦੱਸੋ ਸਾਨੂੰ,
ਹਾਂ
ਹੂੰ ਹੂੰ, ਨਹੀਂ ਠੀਕ ਹੈ ਜੀ।
ਅਸੀਂ ਉਹ 'ਚ ਸੁਧਾਰ ਕਰੀਏ।
ਸੁਧਾਰ ਕਰਾਂਗੇ।
ਹਾਂਜੀ ਹਾਂ।
ਹੂੰ।
ਇੱਕ ਸੁਖਵੀਰ ਆਪਣਾ ਨੰਬਰ ਜ਼ਰੂਰ ਦੱਸ।
ਚੁਰਾਨਵੇਂ ਛੇ ਸੌ ਤੀਹ ਜੀ ਅਠਾਹਠ ਇੱਕ ਸੌ ਸੱਤ, ਇਹ ਮੇਰਾ ਨੰਬਰ ਹੈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਨੜਿਨਵੇਂ ਅੱਠ ਸੌ ਅਠਾਸੀ ਚੁਰਾਨਵੇਂ ਛੇ ਸੌ ਜਸ਼ਨਪ੍ਰੀਤ ਦਾ ਜੀ।
ਜਸਨਪ੍ਰੀਤ ਦਾ ਜੀ।
ਹਾਂਜੀ ਹਾਂ। ਅਤੇ ਛੋਟੇ ਭਰਾ ਦਾ ਜੀ ਨੜਿਨਵੇਂ ਇੱਕ ਸੌ ਬਿਆਲੀ ਛਪੰਜਾ ਜ਼ੀਰੋ ਸਤਾਰਾਂ, ਉਹ ਰਜਿੰਦਰ ਸਿੰਘ ਦਾ ਜੀ।
ਠੀਕ ਹੈ ਜੀ, ਉਹ ਰਜਿੰਦਰ ਸਿੰਘ ਦਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੁਸੀਂ ਇੱਕ ਵਾਰ ਮਸ਼ੀਨ ਚੱਲਦੀ ਦੇਖ ਲਈ, ਇੱਕ ਵਾਰ ਇੱਕ ਮਸ਼ੀਨ ਲੈ ਕੇ ਦੇਖੋ, ਫੇਰ ਪਤਾ ਲੱਗੂ ਤੁਹਾਨੂੰ ਫਰਕ ਕੀ ਹੈ ਇੱਕ ਦੂਜੀਆਂ 'ਚ।
ਹਾਂਜੀ ਹਾਂ। ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਚੰਗਾ ਜੀ, ਓਕੇ, ਸਤਿ ਸ਼੍ਰੀ ਅਕਾਲ।
ਹਾਂਜੀ। ਓਕੇ ਸਰ, ਸਤਿ ਸ਼੍ਰੀ ਅਕਾਲ।